ਤੇ ਅੱਜ ਆਪਾਂ ਲਾਈਵ ਲੇਟ ਹੋ ਗਏ, <laughs> ਲਾਈਵ ਨੂੰ ਲਾਈਵ ਹੀ ਨਿਕਲ ਗਿਆ ਸਮੂਹ ਚੋਂ। ਤੇ ਮੈਂ ਪਹਿਲਾਂ ਸਵੇਰੇ ਪੀਰਖਾਨੇ ਚਲੀ ਗਈ ਸੀਗੀ ਤਾਂ ਕਰਕੇ। ਪਰਮਿੰਦਰ।
ਹਾਂ।
ਕੀ ਹੋ ਗਿਆ ਸੀਗਾ?
ਕਦੋਂ?
ਆ ਹੁਣ ਬਾਹਰ ਕਾਹਤੋਂ ਲੜੀ ਜਾਂਦੇ ਸੀ?
ਕਿਆ ਹੋਣਾ ਹੈ?
ਫਿਰ ਦੇਖਣਾ ਹੀ ਸੀ ਉਹਨੂੰ, ਮੈਨੂੰ ਕੀ ਪਤਾ ਸੀਗਾ ਉਹ।
ਤੂੰ ਲੜਦੀ ਜਦੋਂ ਦੇਖੀ ਜਾਂਦੀ ਆ।
ਕੋ ਫਿਰ ਕਿਉਂ ਦੇਖਣ ਖਾਤਰ ਹੀ ਲੜਦੇ ਰਹੇ ਨੇ ਉਹ, ਦਿਖਾਉਣ ਖਾਤਰ ਹੀ। ਇੱਥੇ ਹੀ ਲੜ ਰਹੇ ਸੀ ਆਪਣੇ ਬਲੂ ਪੈਡ 'ਚ ਹੈ।
ਖੜ ਜਾ, ਸ਼ਾਇਦ ਦੇ ਦਿੰਦੇ। ਡਿਸਟਰਬ ਨਹੀਂ ਕਰਨੀ।
ਹੈ?
ਡਿਸਟਰਬ ਨਹੀਂ ਕਰਨਾ।
ਆਹੋ, ਹੋਰ ਕੁਛ। ਤੇਰਾ ਮੈਂ ਉਹ ਟਾਈਮ ਲਵਾਊਗਾ, ਮੈਂ ਹੁਣੇ ਜਾਣਾ ਤਾਂ ਹੈ ਹੀ ਨਹੀਂਗਾ, ਮੈਂ ਕਿਹਾ ਮੈਨੂੰ ਜਾਣ ਦੇ ਪੀਰਖਾਨੇ।
ਲੱਭੀ ਜਾਂਦੀ ਸੀ। ਮੈਂ ਸਿੱਧਾ ਲਾਈਵ ਦੇਖ ਲਿਆ ਤੈਨੂੰ, ਮੈਂ ਕਿਹਾ ਇੱਥੇ ਬੈਠ, ਕਿੱਥੇ ਬੈਠ ਕੇ ਲਾਈਵ ਹੋ
ਅੱਜ ਆ ਤੁਹਾਨੂੰ ਮੈਂ ਆਪਦੀ ਸਹੇਲੀ ਦਿਖਾਉਣੀ ਆ, ਰੇਸ਼ਮਾ। ਤੇ ਕਾਫੀ ਟਾਈਮ ਤੋਂ ਬਾਅਦ ਇਹ ਅੱਜ ਆਈ ਹੈਗੀ ਲਾਈਵ ਦੇ ਵਿੱਚ, 2-3 ਦਿਨਾਂ ਬਾਅਦ। ਬਾਹਰ ਜਦੋਂ ਮੈਂ ਆਈ ਹਾਂ, ਇੱਥੇ ਕਸਟਮਰ ਲੜੀ ਜਾਂਦੇ ਸੀਗੇ ਆਪਸ 'ਚ। ਮੈਂ ਹੁਣ ਵੀ ਲੜੀ ਜਾਂਦੇ ਨੇ?
ਦੇਖ ਲਿਆ ਸੀ ਮੈਂ। ਹਾਂ।
ਮੈਂ ਦੇਖਣ ਲੱਗ ਗਈ ਨਾ ਜੇ ਪਰਮਿੰਦਰ ਕਹਿੰਦਾ ਕਿ ਤੂੰ ਕਿਉਂ ਦੇਖੀ ਜਾਂਦੀ ਉਹਨਾਂ ਵੱਲੀ, ਮੈਂ ਉਹ ਵੀ ਤਾਂ ਸਾਰੇ ਸਾਹਮਣੇ ਲੜੀ ਜਾਂਦੇ ਨੇ, ਹੁਣ ਆਪਾਂ ਨੂੰ ਦੇਖਣ ਨੂੰ ਹੁੰਦਾ।
ਕਦੇ ਵਾਈ ਵਾਈ ਵਾਈ?
ਐਂ ਕਰ ਰਹੀ ਆ।
ਹਾਂ, I don't just like this. ਕਿਉਂ ਮੈਨੂੰ?
ਆਹ ਦੇਖੋ, ਇਹ ਜਮਾ ਉਹਦੇ ਵਾਂਗੂ ਨਕਲ ਕਰਦੀ ਆ। ਆਏ ਆਪਾਂ ਦੇਖਦੇ ਹੈਗੇ ਬਾਹਰ ਕਸਟਮਰ ਕਸਟਮਰ ਚੱਲੀ ਜਾਂਦਾ ਵਾ।
ਚਲੇ ਗਏ ਸ਼ਾਇਦ ਹੁਣ ਤਾਂ। ਮੈਨੂੰ ਵਾਹਵਾ ਟਾਈਮ ਹੋ ਗਿਆ ਬਾਹਰ ਬੈਠੇ ਨੂੰ।
ਕਿੱਥੇ ਬੈਠੀ ਸੀ ਤੂੰ?
ਇੱਥੇ ਬੈਠੀ ਸੀਗੀ ਉਹ ਤਾਂ ਮੈਂ ਜਦੋਂ ਤੇਰਾ ਅਪਡੇਟ ਦੇਖਿਆ।
ਕਿੱਥੇ ਬੈਠੀ ਸੀ ਤੂੰ?
ਇੱਥੇ ਹੁਣੀ ਹੁਣੀ ਆਈ।
ਮੈਂ ਤਾਂ ਦੇਖਿਆ ਨਹੀਂ।
ਉਹ ਤੋਂ ਫਿਰ
ਪਤਾ ਸੀ ਲੜ ਰਹੇ ਨੇਗੇ ਤੇ ਮੈਂ ਤਾਂ ਤਾਂ ਦੇਖ ਰਹੀ ਸੀਗੀ, ਉਹ ਇਹਨਾਂ ਦੇ ਨਾਲ ਹੀ ਸੀ, ਮੈਂ ਇਹਨਾਂ ਦੇ ਸਾਹਮਣੇ ਹੀ ਕਹਿਤਾ ਕਸਟਮਰਾਂ ਦੇ।
ਚੱਲ ਕੋਈ ਨੀ, ਲੜ ਹੀ ਰਹੇ ਸੀ ਫਿਰ, ਸੱਚੀ ਲੜ ਰਹੇ ਸੀ।
ਮੈਂ ਕਿਹਾ ਚੱਲ ਕੋਈ ਨਾ। ਹਾਂ, ਲੜ ਤਾਂ ਰਹੇ ਸੀ, ਪਰ ਹੁਣ ਆਪਾਂ ਨੂੰ ਕਿਹੜਾ ਪਤਾ ਸੀਗਾ।
ਚੱਲ ਤੂੰ ਬੈਠ ਫਿਰ, ਮੈਂ ਬੈਠਾ ਬਾਹਰ।
ਹਾਂ, ਮੈਂ ਬਸ ਆ ਗਈ।
ਕੋਈ ਨੀ।
ਨਹੀਂ, ਉਰੀ ਆ ਕੇ ਬਹਿ ਜਾ। ਰੇਸ਼ਮਾ, ਰੇਸ਼ਮਾ। ਮਨਜੀਤ ਸਿੰਘ, ਹੈਲੋ ਜੀ, ਕਹਾਂ ਸੇ ਹੋ ਆਪ? ਮੈਂ ਵੀਰੇ ਪੰਜਾਬ ਤੋਂ ਹਾਂ। ਉਹਨੂੰ ਭੇਜੀ ਰੇਸ਼ਮਾ ਨੂੰ।
ਉਹ ਖੜ ਜਾ, ਮੇਰਾ ਕਸਟਮਰ ਚੱਲੀ ਜਾਂਦਾ।
ਹਾਂ, ਫਿਰ ਉਧਰ ਹੀ ਤੂੰ ਜਾਏਂਗਾ ਤਾਂ ਹੈਗਾ। ਉਹ ਉਹਨਾਂ ਦੇ ਨਾਲ ਹੀ ਸੀ ਉਹ ਜਿਹੜੇ ਕਸਟਮਰ ਆਏ ਨੇ।
ਮੈਨੂੰ ਸਟੂਲ ਤੇ ਮੈਂ ਚੜਿਆ ਜਾਂਦਾ, ਮੈਂ ਢੂਹੀ ਦੁਖਦੀ ਆ।
ਤੂੰ ਇਹਨੂੰ ਦੱਸ।
ਲਾ ਮੈਂ ਤਾਂ ਉਹਦਾ ਕਿੰਨਾ ਔਖਾ ਰਿਹਾ, ਮੈਨੂੰ ਪਤਾ।
ਨਾ, ਸਾਨੂੰ ਨਹੀਂ ਪਤਾ ਹੈਗਾ।
ਉਹ ਤਾਂ ਪਤਾ ਲੈਣ ਵੀ ਨਹੀਂ ਆਈ ਆਪ ਤਾਂ।
ਕੁਛ ਨਹੀਂ ਹੋਇਆ ਤੇਰੀ ਢੂਹੀ ਨੂੰ, ਕਿਧਰੇ ਨਹੀਂ ਟੁੱਟਦੀ।
ਸੌ ਲੱਗੇ ਸੱਤ ਨੂੰ ਪੁੱਛ ਲਾ।
ਕੀ ਹੋ ਗਿਆ ਸੀ? ਤਾਂ ਤੋਂ ਡਿੱਗ ਗਿਆ ਸੀਗਾ?
ਮੈਂ ਚੇਪੀ ਲਵਾ ਕੇ ਲਿਆ ਦੋ ਦਿਨ।
ਹੈ? ਅੱਛਾ, ਚੱਲ ਕੋਈ ਨਾ, ਫਿਰ ਕੀ ਹੁੰਦਾ, ਪਤਾ ਲੱਗ ਜਾਂਦਾ ਢੂਈ ਮਜ਼ਬੂਤ ਆ ਕਿ ਨਹੀਂ। ਕੁਛ ਖਾ ਪੀ ਲਿਆ ਕਰ, ਸਰੀਰ ਤਾਂ ਟੁੱਟਿਆ ਪਿਆ ਤੇਰਾ।
ਇਹਦਾ ਬੋਲ ਹਾਂ ਹਾਂ, ਤੂੰ ਹੀ ਖਾਣੀ ਆ ਸਾਡੇ ਘਰੇ ਤਾਂ ਰੋਟੀ ਬਣ ਗਈ।
ਹੂੰ। ਪੰਜਾਬ ਤੋਂ ਕਿੱਥੋਂ ਆਂਗੇ? ਪੰਜਾਬ ਦੇ ਵਿੱਚੋਂ ਬਰਨਾਲਾ ਜ਼ਿਲ੍ਹਾ ਪੈਂਦਾ ਹੈਗਾ।
ਆ ਗਈ।
ਦਿਖਾਓ। ਚਲੋ, ਡੱਬੇ ਲਾਹੀ ਜਾਂਦਾ ਗਾ। ਓਕੇ, ਮਨਰਾਜ ਸਿੰਘ, ਹੈਲੋ ਜੀ, ਹੈਲੋ। ਲਵ ਫਰੋਮ ਮੁੰਬਈ। ਕਿਵੇਂ ਹੋ ਜੀ ਮਨਰਾਜ ਸਿੰਘ? ਵਧੀਆ ਜੀ, ਤੁਸੀਂ ਦੱਸੋ। ਮਨਜੀਤ ਸਿੰਘ, ਅਸੀਂ ਵੀ ਗੁਰਦਾਸਪੁਰ ਤੋਂ ਜੀ। ਓਕੇ ਜੀ, ਹੋਰ ਕਿਵੇਂ ਹੋ ਗੁਰਦਾਸਪੁਰ ਵਾਲਿਓ? ਦੱਤ ਕਸ਼ਮੀਰ ਆਰਮੀ ਜੋਬ, ਓਕੇ ਜੀ, ਓਕੇ, ਚਲੋ ਵਧੀਆ ਗੱਲ ਆ। ਮੇਰੇ ਲਾਈਵ ਦੇ ਵਿੱਚ ਜ਼ਿਆਦਾਤਰ ਆਰਮੀ ਵਾਲੀ ਐਡ ਹੁੰਦੇ ਨੇਗੇ। ਚਲੋ ਵਧੀਆ ਗੱਲ ਹੈਗਾ ਤੇ ਕਾਫੀ ਦੂਰੋਂ ਦੂਰੋਂ ਹੁੰਦੇ ਨੇਗੇ। ਤੁਸੀਂ ਬਰਨਾਲਾ ਤੋਂ ਕਿੱਥੋਂ ਹੋ ਜੀ? ਬਰਨਾਲਾ ਦੇ ਵਿੱਚ ਹੰਡਿਆਇਆ। ਕੋਮਲ, ਕੀ ਹਾਲ ਹੈ ਜੀ? ਵਧੀਆ ਜੀ ਵਧੀਆ, ਤੁਸੀਂ ਦੱਸੋ। ਕਮਲ ਹੈ? ਅੱਛਾ ਕਮਲ, ਸੌਰੀ ਮੈਂ ਉਹ ਪੜ੍ਹ ਲਿਆ ਮੁਰੇ। ਹਸਬੈਂਡ ਕੀ ਕੰਮ ਕਰਦੇ ਨੇ? ਹਸਬੈਂਡ ਤੁਹਾਡਾ ਵੀਰਾ ਡਰਾਈਵਰ ਹੈਗਾ, ਪ੍ਰਾਈਵੇਟ ਬੱਸ ਚਲਾਉਂਦਾ ਹੈਗਾ, MHT private. Manraj Singh, okay ਜੀ। ਸੰਦੀਪ ਸਿੰਘ, ਹੈਲੋ ਜੀ, ਹੈਲੋ। ਦੀਦੀ 100 ਰੁਪਏ ਕੀ ਹੈਲਪ ਕਰ ਦੋ, ਪਰ ਕੀ ਲਿਖਿਆ ਪੜਾਤਾ ਹੂੰ। 100 ਰੁਪਏ ਮੇਰੇ ਕੋਲ ਕਿੱਥੇ ਹੈਗਾ 100 ਰੁਪਏ? ਜੇ ਮੇਰੇ ਕੋਲ 100 ਰੁਪਇਆ ਹੁੰਦਾ ਫਿਰ ਮੈਂ ਇੱਥੇ ਜੌਬ ਤੇ ਥੋੜ੍ਹਾ ਨਾ ਹੁੰਦੀ। ਦੱਸੀ, ਮੈਂ ਤਾਂ ਖੁਦ ਜੌਬ ਕਰਦੀ ਹਾਂ। ਤੁਸੀਂ ਬਹੁਤ ਕਿਊਟ ਹੋ ਜੀ। Thank you, thank you. ਚਲ ਤੁਸੀਂ ਮੈਨੂੰ ਇੰਨਾ ਕਾਬਲ ਸਮਝੇ, ਮੈਂ 100 ਰੁਪਏ ਤੁਹਾਨੂੰ ਦੇ ਸਕਦੀ ਹੈਗੀ, ਉਹਦੇ ਲਈ ਧੰਨਵਾਦ। ਰਾਮ ਰਾਮ ਜੀ। ਔਰ ਭਾਬੀ ਜੀ, ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ, ਰਵਿੰਦਰ ਸ਼ਰਮਾ, ਨਮਸਤੇ ਜੀ। ਕਮਲ, thank you ਜੀ, thank you, ਧੰਨਵਾਦ ਤੁਹਾਡਾ। How are you? ਵਧੀਆ ਜੀ ਵਧੀਆ, ਤੁਸੀਂ ਦੱਸੋ। You from ma'am? ਆਪਾਂ ਵੀਰੇ ਪੰਜਾਬ ਤੋਂ ਆ। ਬੱਚੇ ਮੇਰੀ ਇੱਕ ਬੇਟੀ ਹੈਗੀ 10 ਸਾਲ ਦੀ। ਸੁਨੀਲ, ਕੀ ਹਾਲ ਹੈ ਜੀ? ਵਧੀਆ ਜੀ, ਤੁਸੀਂ ਦੱਸੋ। ਆਪ ਕਿਆ ਕਰ ਰਹੇ ਹੋ? ਖਾਣਾ ਖਾ ਲਿਆ ਆਪਨੇ? ਹਾਂਜੀ ਵਧੀਆ, ਖਾ ਲਿਆ ਜੀ, ਖਾ ਲਿਆ। ਤੁਹਾਡੀ ਸਮਾਈਲ ਬਹੁਤ ਕਿਊਟ ਹੈ ਜੀ। Thank you, thank you, ਧੰਨਵਾਦ ਤੁਹਾਡਾ। ਲਾਈਕ ਸਬਸਕ੍ਰਾਈਬ ਕਰਤਾ ਗੁਰਪ੍ਰੀਤ ਸਿੰਘ, thank you ਜੀ।
ਲੱਗਦਾ ਨਹੀਂ ਵੀ 10 ਸਾਲ ਦੀ। ਅੱਛਾ, ਨਹੀਂ ਹੈਗੀ ਹੈਗੀ। ਕਲੋਥ ਸ਼ਾਪ ਤੇ, ਹਾਂ, ਮੈਂ ਵੈਸੇ ਤਾਂ ਕਲੋਥ ਸ਼ਾਪ ਤੇ ਲੱਗੀ ਹੋਈ ਆਂਗੀ। ਅੱਜ ਮੈਂ ਹੋਰ ਸਟੋਰ ਦੇ ਵਿੱਚ ਆਈ ਹਾਂ, ਆਪਦੇ ਪੁਰਾਣੇ ਸਟੋਰ ਦੇ ਵਿੱਚ, ਜਿੱਥੇ ਮੈਂ ਪਹਿਲਾਂ ਕੰਮ ਕੀਤਾ ਗਾ। ਹਨਾ ਪਰਮਿੰਦਰ, 10 ਸਾਲ, 4 ਸਾਲ ਕੀਤਾ ਮੈਂ ਇੱਥੇ, ਬੁੱਢੀ ਹੋ ਗਈ ਕੰਮ ਕਰਦੀ ਕਰਦੀ। आपका कामकार कैसा चल रहा है? ਵਧੀਆ ਚੱਲ ਰਿਹਾ ਰੱਬ ਦੀ ਕਿਰਪਾ ਨਾਲ, ਵਧੀਆ ਸੇਲ ਹੋ ਜਾਂਦੀ ਹੈਗੀ। ਫੋਨ ਵੇਚ ਦੇ ਆਪਣਾ, ਲੈ ਲਾ ਪੈਸੇ। ਕਿਉਂ ਵੇਚਦਾ ਮੈਂ? ਤੂੰ ਵੇਚ ਦੇ ਆਪਦਾ ਫੋਨ। ਮੈਨੂੰ ਪੰਜਾਬ ਬਹੁਤ ਵਧੀਆ ਲੱਗਦਾ ਵਾ। ਅੱਛਾ, ਚਲੋ ਵਧੀਆ ਗੱਲਾਂ, ਕਦੇ ਮਾਰਿਓ ਗੇੜਾ। ਪੇਮੈਂਟ ਮੈਨੂੰ ਇੱਥੇ ਦੇ ਦਿੰਦੇ ਨੇ 15,000 ਬਸ। ਵਧੀਆ, ਖਾਧਾ ਪੀਤਾ ਮੁੱਕਦਾ ਨਹੀਂਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਹੈਰੀ ਸਿੰਘ। ਕਿਵੇਂ ਹੋ ਤੁਸੀਂ, ਕਿਹੜੀ ਜਗ੍ਹਾ ਤੋਂ ਹੋਗੇ? ਆਪਾਂ ਵੀਰੇ ਪੰਜਾਬ ਤੋਂ ਆ, ਪੰਜਾਬ ਤੋਂ ਬਰਨਾਲਾ ਜ਼ਿਲ੍ਹਾ ਪੈਂਦਾ ਗਾ। ਅਮਨਦੀਪ ਸਿੰਘ, ਪੰਜਾਬ ਕਿੱਥੇ? ਪੰਜਾਬ ਜਿਹੜਾ ਇੰਡੀਆ ਵਾਲਾ ਪੰਜਾਬ, ਇੰਡੀਆ ਦੇ ਵਿੱਚ ਪੰਜਾਬ ਆ ਉਹ ਵਾਲਾ। ਮਨਜੀਤ ਸਿੰਘ, ਓਕੇ। ਹੁਣ ਮੇਰੀ ਬ੍ਰੇਕ ਸੀਗੀ, ਅੱਧੇ ਘੰਟੇ ਦੀ ਬ੍ਰੇਕ ਹੁੰਦੀ ਆ। ਅੱਜ ਹੈਗਾ ਸੀਗਾ ਵੀਰਵਾਰ ਤੇ ਮੈਂ ਮੱਥਾ ਟੇਕਣ ਗਈ ਸੀਗੀ ਪਹਿਲਾਂ। 4:40 ਤੇ ਹੁੰਦੀ ਆ ਮੇਰੀ ਬ੍ਰੇਕ, ਤੇ ਪਹਿਲਾਂ ਉੱਧਰ ਮੱਥਾ ਟੇਕ ਕੇ ਆਈ ਹੈਗੀ, ਉਸ ਤੋਂ ਬਾਅਦ ਫਿਰ ਮੈਂ ਲਾਈਵ ਆ ਗਈ। ਮੈਂ ਕਿਹਾ ਚੱਲ ਵਿਹਲੀ ਸੀਗੀ ਮੈਂ, ਕਿਉਂਕਿ ਅੱਧੇ ਘੰਟਾ ਹੁੰਦਾ ਸਾਡੇ ਕੋਲੇ, ਅੱਧੇ ਘੰਟੇ 'ਚ ਫਿਰ ਮੇਰੇ ਕੋਲ ਹੋਰ ਕੋਈ ਕੰਮ ਹੈ ਨਹੀਂ ਸੀਗਾ। ਫਿਰ ਉਸ ਤੋਂ ਬਾਅਦ ਜਦੋਂ ਮੇਰੀ 5:10 ਤੇ ਬ੍ਰੇਕ ਖਤਮ ਹੋ ਜਾਣੀ ਹੈਗੀ, ਫਿਰ ਮੈਂ ਚਲੀ ਜਾਣਾ ਗਾ। 1-2 ਵਜੇ ਹੁੰਦੀ ਆ ਬ੍ਰੇਕ। ਮੈਂ ਤੁਹਾਨੂੰ ਥੋੜ੍ਹੀ ਕਿਹਾ, ਉਹਨੂੰ ਕਿਹਾ ਜਿਹੜਾ 100 ਰੁਪਏ ਮੰਗਦਾ। ਅੱਛਾ, ਫਿਰ ਠੀਕ ਆ, ਮੈਂ ਆਪਦੇ ਤੇ ਲੈ ਗਈ ਸੀ ਗੱਲ, ਕੋਈ ਗੱਲ ਨਹੀਂ, ਸੌਰੀ। ਤੂੰ ਵੇਚੀ ਨਾ ਆਪਦਾ ਹੁਣ, ਠੀਕ ਆ। ਜਗਸੀਰ ਸਿੰਘ ਭਾਬੀ ਜੀ, ਹਾਂਜੀ, ਕਿਵੇਂ ਜਗਸੀਰ ਸਿੰਘ? ਹੈਰੀ ਸਿੰਘ, ਓਕੇ। ਮੈਂ ਵੀ ਪੰਜਾਬੀ ਦੀ ਹਾਂ, ਜਲੰਧਰ ਤੋਂ, ਨਕੋਦਰ ਸ਼ਹਿਰ ਤੋਂ। ਓਕੇ ਜੀ, ਓਕੇ। ਸੰਦੀਪ, ਹੈਲੋ ਜੀ, ਨਕੋਦਰ ਆ ਜਾਇਓ। ਹਾਂਜੀ, ਜ਼ਰੂਰ, ਕਦੇ ਮਾਰਾਂਗੇ ਗੇੜਾ ਜਿੱਦੇ ਵਾਹਿਗੁਰੂ ਦਾ ਹੁਕਮ ਹੋਇਆ ਨਾ। ਕੀ ਹਾਲ ਚਾਲ ਹੈ ਜੀ? ਵਧੀਆ ਜੀ, ਤੁਸੀਂ ਦੱਸੋ ਜੀ। ਤੁਸੀਂ ਕਿਊਟ ਹੋ, ਸੈਲਰੀ ਬਹੁਤ ਘੱਟ ਵਾ। ਨਹੀਂ, ਠੀਕ ਆ, ਵਧੀਆ, ਖਾਧਾ ਪੀਤਾ ਮੁੱਕਦਾ ਨਹੀਂਗਾ। ਕੀ ਕਹਿ ਰਹੇ ਹੋ ਤੁਸੀਂ ਭਾਰਤ? ਮੈਨੂੰ ਸਮਝ ਨਹੀਂ ਆਇਆ ਕੁਛ। ਬਰਨਾਲਾ ਤੋਂ, ਹਾਂਜੀ, ਬਰਨਾਲਾ ਤੋਂ ਆਪਾਂ। ਜਗਸੀਰ ਸਿੰਘ, ਹਾਂਜੀ, ਸੈਲਰੀ ਮੈਨੂੰ 15 ਤੋਂ 15 ਆਉਂਦੀ ਆ। 15 ਤਰੀਕ ਨੂੰ ਆਉਂਦੀ ਹੈਗੀ ਤੇ 15 ਤੇ ਫੇਰ 15 ਨੂੰ ਆਉਂਦੀ ਆ। ਤੁਹਾਨੂੰ ਬਾਬਾ ਮੁਰਾਦ ਸ਼ਾਹ ਦਾ ਰੋਜ਼ੇ ਤੇ ਲੈ ਕੇ ਜਾਵਾਂਗੇ। ਅੱਛਾ, ਚਲੋ ਵਧੀਆ ਗੱਲ ਹੈਗਾ। ਵੈਸੇ ਮੇਰਾ ਵੀ ਮਨ ਕਰਦਾ ਵੀ ਮੈਂ ਹਨਾ ਉੱਥੇ ਆਵਾਂ। ਕੋਈ ਗੱਲ ਨਹੀਂ, ਜਿੱਦੇ ਵਾਹਿਗੁਰੂ ਦਾ ਹੁਕਮ ਹੋਇਆ ਉਦੋਂ ਹੀ ਆਇਆ ਜਾਊਗਾ ਨਾ, ਉਦੋਂ ਪਹਿਲਾਂ ਤਾਂ ਨਹੀਂ ਆ ਸਕਦੇ ਆਪਾਂ। ਪੈਰੀ ਪੈਣਾ ਜੀ, ਪੈਰੀ ਪੈ ਜਾ ਪੈ ਜਾ ਪੈ ਜਗਸੀਰ ਸਿੰਘ। ਪੈਰੀ ਪੈਣਾ ਭਾਬੀ ਜੀ, ਇੱਦਾਂ ਕਿਹਾ ਕਰੋ। ਹੋਰ ਦੀਦੀ ਵਧੀਆ, ਤੁਸੀਂ? ਸੰਦੀਪ, ਹਾਂਜੀ ਵਧੀਆ ਵੀਰੇ, ਤੁਸੀਂ ਦੱਸੋ? ਚਲੋ ਜੀ, ਅੱਲਾ ਪਾਕ ਖੁਸ਼ ਰੱਖੇ ਤੁਹਾਨੂੰ। Thank you ਵੀਰੇ, ਸੇਮ ਟੂ you. ਮਹਾਰਾਜ ਜੀ। ਉਹ ਲਾਡੀ ਸਾਈਂ ਵਾਲਾ ਡੇਰਾ, ਓਕੇ ਜੀ ਓਕੇ। ਮੈਂ ਸੁਣਿਆ ਨਹੀਂ ਹੈਗਾ ਵੈਸੇ ਫਿਲਹਾਲ। ਤੁਸੀਂ ਟੀਚਰ ਹੋ? ਨਹੀਂ, ਮੈਂ ਟੀਚਰ ਕਿੱਥੇ ਆ, ਮੈਂ ਤਾਂ ਜੁੱਤੀਆਂ ਦੀ ਦੁਕਾਨ ਤੇ ਤਾਂ ਬੈਠੀ ਹੈਗੀ, ਜੁੱਤੇ ਸੇਲ ਕਰਦੀ ਹਾਂ, ਟੀਚਰ ਥੋੜ੍ਹਾ ਨਾ। ਗੋਲਡਨ ਟੈਂਪਲ ਜਾਇਆ ਕਰੋ। ਹਾਂ, ਉਧਰ ਗਈ ਸੀ ਮੈਂ ਅੰਮ੍ਰਿਤਸਰ। आपकी सैलरी बहुत ਘੱਟ ਹੈ, ਕਮ ਸੇ ਕਮ 20,000 ਕਹਿ ਰਹੇ ਹੋ, ਹਜ਼ਾਰ ਹੋਣੀ ਚਾਹੀਦੀ ਸੀ। ਕੋਈ ਗੱਲ ਨਹੀਂ, ਵੈਸੇ ਠੀਕ ਆ, ਕੋਈ ਚੱਕਰ ਨਹੀਂ ਗਾ। ਗੁਰਪ੍ਰੀਤ ਸਿੰਘ, ਹੈਲੋ ਦੀਦੀ। ਹੈਲੋ ਜੀ। ਤੁਸੀਂ ਆਪਣਾ ਕੰਮ ਖੋਲ੍ਹ ਲਓ। ਕੋਈ ਗੱਲ ਨਹੀਂ, ਖੋਲ੍ਹਾਂਗੇ ਆਪਣਾ ਵੀ, ਕਦੇ ਕਰਾਂਗੇ ਦੁਕਾਨ ਦਕੂਨ, ਕੋਈ ਨਾ। ਵੈਸੇ ਠੀਕ ਆ, ਵੈਸੇ ਆਪਦੇ ਨਾਲੋਂ ਤਾਂ ਦੂਜੇ ਦਾ ਕਰਨਾ ਸਹੀ ਲੱਗਦਾ ਮੈਨੂੰ। ਸਤਿ ਸ਼੍ਰੀ ਅਕਾਲ ਜੀ। ਮੈਂ ਲੁਧਿਆਣਾ ਤੋਂ ਲੱਗੇ ਹਾਂ ਜੀ। ਫੀਲਡਗੰਜ। ਕੀ ਲਿਖ ਰਹੇ ਹੋ ਤੁਸੀਂ? ਸੁਖਚੈਨ ਹੱਸੀ ਜਾਂਦਾ ਕਿਉਂ? ਤੇਰੀ ਜ਼ਿਆਦਾ ਹਾਸੀ ਨਿਕਲ ਰਹੀ ਹੈ ਮੇਰੇ ਖਿਆਲ ਨਾਲ ਮੇਰੇ ਗੱਲਾਂ ਤੋਂ ਹੈ। ਕੋਈ ਨਾ, ਗੁੱਸਾ ਨਾ ਕਰਿਆ ਕੋਈ, ਮੈਂ ਹੀ ਬੋਲਦੀ ਰਹਿੰਦੀ ਹੈਗੀ। ਜੈ ਸ਼੍ਰੀ ਰਾਮ ਬਾਟੀਆ ਰਾਣੀ। ਬਾਏ ਬਾਏ ਜੀ। ਓਕੇ ਮਨਜੀਤ ਸਿੰਘ, ਬਹੁਤ ਵਧੀਆ ਨੇਚਰ ਹੈ ਤੁਹਾਡਾ।
ਤੂੰ ਦੇ।
ਹਾਂਜੀ, ਕੈਸੇ ਹੋ ਮੈਮ? ਸਤਿ ਸ਼੍ਰੀ ਅਕਾਲ ਜੀ। ਲੈ ਜਾ ਤੂੰ ਸਟੂਲ ਲੈ ਜਾ, ਬਾਹਰ ਹੀ ਲੈ ਜਾ ਚੱਕ ਕੇ। ਇਹ ਨੀ ਇੱਕ ਤਾਂ ਟਿੱਕ ਕੇ ਬੈਠਣ ਦਿੰਦਾ ਹੈਗਾ।
ਫੜਾਈ ਇੱਧਰ ਸਟੂਲ ਮੈਨੂੰ।
ਜਦੋਂ ਸਟੋਰ ਚ ਆਏ ਨੇ, ਪਹਿਲਾਂ ਤਾਂ ਡਿੱਕੀ ਜਾਊਗਾ ਛੇਤੀ ਛੇਤੀ ਵੀ ਆਈਆਂ ਨਹੀਂ ਹੈਗੀਆਂ, ਜਦੋਂ ਆ ਜਾਂਦੇ ਫਿਰ ਟਿੱਕ ਕੇ ਬੈਠਣ ਨਹੀਂ ਦਿੰਦਾ ਹੈਗਾ।
ਤੇ ਉੱਕੇ ਦਾ ਉਰੇ ਤਾਂ ਲਾਈਵ ਹੋ ਕੇ ਬਹਿ ਗਈ ਐ, ਦੋ ਚਾਰ ਗੱਲਾਂ ਕਰ। ਉਹ ਦੁਖੇ ਤੂੰ ਹੀ ਮੇਰੀ।
ਗੁੱਡ ਮੈਮ, ਗੁੱਡ ਜੀ।
अपना काम खोलो, हम तुम्हारी हेल्प करेंगे जितना भी आएगा, अपने काम खोलो। ਠੀਕ ਹੈ, ਮੈਂ ਆਪਦੀ ਦੁਕਾਨ ਖੋਲੂੰ, ਦੁਕਾਨ ਚਲੋ ਸ਼ੋਰੂਮ ਖੋਲੂੰਗੀ ਮੈਂ ਆਪਦਾ ਵੱਡਾ, ਠੀਕ ਆ। ਤੇ ਬਸ ਤੁਸੀਂ ਕਿਹਦਾ ਖੋਲਾਂ ਪਹਿਲਾਂ ਮੈਨੂੰ ਐਂ ਦੱਸ ਦਿਓ ਵੀ ਕੱਪੜੇ ਦਾ, ਜੁੱਤਿਆਂ ਦਾ ਖੋਲਾਂ। ਜੇ ਕੱਪੜਿਆਂ ਦਾ ਖੋਲਾਂ ਤਾਂ ਮੇਰੇ ਕੋਲ ਕੱਪੜੇ ਲੈਣ ਆ ਜਾਇਓ, ਤੇ ਮੈਂ ਜੁੱਤਿਆਂ ਦਾ ਖੋਲਾਂ ਤਾਂ ਮੇਰੇ ਕੋਲ ਜੁੱਤੇ ਲੈਣ ਆ ਜਾਇਓ। ਬਸ ਮੈਨੂੰ ਇੰਨੀ ਕੁ ਤੁਹਾਡੀ ਹੈਲਪ ਦੀ ਜ਼ਰੂਰਤ ਹੈਗੀ। ਠੀਕ ਆ ਪਰਮਿੰਦਰ, ਆਪਾਂ ਦੁਕਾਨ ਖੋਲਾਂਗੇ।
ਓਕੇ।
ਆ ਮੇਰਾ ਭਾਈ ਹੈਗਾ, ਇਹ ਵੀ ਨਾਲ ਕਹਿੰਦਾ ਮੈਂ ਹਾਂ ਖੋਲੂੰਗਾ।
ਮੈਂ ਥੋੜਾ ਕਰਦੀ ਫਿਰ ਇੱਕ
ਤਾਂ ਇਹਨੂੰ ਨਹੀਂ ਦਿਖਾਉਂਦੀ, ਤੇਰੀ ਸੜੀ ਬੂਥੀ ਦਿਖਾਉਂਦੀ ਨਹੀਂ ਹੈਗੀ।
ਜਦੋਂ ਦੁਕਾਨ ਕਰੀ ਉਦੋਂ ਮੈਂ ਜੈਕਸ ਪਾ ਕੇ ਦਿਖਾਇਆ ਕਰੂ, ਦੇਖੋ ਕੈਸਾ ਲੱਗ।
ਉਹ ਤਾਂ ਦਿਖਾਵਾਂ। ਨਹੀਂ ਰੋਹਿਤ ਮੂਸੇ ਵਾਲਾ, ਮੈਂ ਤਾਂ ਕਾਫੀ ਟਾਈਮ ਦੀ ਆਈ ਆ, ਤੂੰ ਲੇਟ ਹੋ ਗਿਆ ਅੱਜ।
ਆ ਮੋਹਿਤ ਕੌਣ ਹੈ?
ਮੂਸੇ ਵਾਲਾ ਇਹ ਮੁੰਡਾ ਕਾਫੀ ਮਤਲਬ ਲਾਈਵ ਆਉਂਦਾ ਹੈ ਡੇਲੀ। जी मुझे आपका जूतों का शोरूम लग रहा है। हाँ, ये मेरा पुराना शोरूम आ गया, ਇੱਥੇ ਮੈਂ ਪਹਿਲਾਂ ਲੱਗੀ ਹੋਈ ਸੀਗੀ। ਮੈਂ ਤਾਂ ਤੁਹਾਨੂੰ ਰੈਡੀਮੇਡ ਕੱਪੜਾ ਲਿਆ ਕੇ ਦੇ ਸਕਦਾ। ਅੱਛਾ, ਇੱਕ ਕਹਿੰਦਾ ਮੈਂ ਤੈਨੂੰ ਰੈਡੀਮੇਡ ਕੱਪੜਾ ਲਿਆ ਕੇ ਦੇ ਸਕਦਾ ਹਾਂ।
ਕਬ?
ਕਦੋਂ ਲਿਆ ਕੇ ਦੇਵੇਂਗਾ? ਫਿਰ ਮੈਂ ਖੋਲ ਲੂੰਗੀ ਉਹਦੀ। 11 ਮਿੰਟ ਹੋਇਆ ਇਹਨੂੰ। ਹਾਂ, ਫਿਰ 11 ਮਿੰਟ ਬਹੁਤ ਹੁੰਦੇ ਨੇ। ਹੁਣ ਮੇਰੇ ਜਾਣ ਦਾ ਵੀ ਟਾਈਮ ਹੈਗਾ, ਮੇਰੀ ਬ੍ਰੇਕ ਖਤਮ ਹੋਣ ਵਾਲੀ ਹੈ, 5:10 ਤੇ ਮੇਰੀ ਬ੍ਰੇਕ ਖਤਮ ਹੋ ਜਾਣੀ ਹੈਗੀ। ਤੂੰ ਲੇਟ ਹੋ ਗਿਆ। ਬਸ ਕੋਈ ਗੱਲ ਨਹੀਂ, ਚਲੋ ਸਤਿ ਸ਼੍ਰੀ ਅਕਾਲ ਬੁਲਾਤੀ, ਇੰਨੀ ਬਹੁਤ ਹੈਗਾ।
ਇਧਰ ਹੀ।
ਕੱਲ ਨੂੰ ਆਉਣਗੇ ਨਾ ਸਰ?
ਕਿਹੜੇ?
ਤਾਰਾ।
ਨਹੀਂ।
ਕੱਲ ਨੂੰ ਆਉਣਗੇ, ਮੈਂ ਲਾਇਆ ਸੀਗਾ ਫੋਨ।
ਕਦੋਂ?
ਉਹ ਮੈਂ ਲਾਇਆ ਸੀ, ਮੈਂ ਕਿਹਾ ਕਿੱਥੋਂ? ਕਹਿੰਦਾ ਮੈਂ ਇੱਥੇ ਹੀ ਆਂਗਾ, ਤੇ ਕਹਿੰਦਾ ਮੈਂ ਰੈਸਟ ਕਰ ਰਿਹਾ, ਕਹਿੰਦਾ ਉੱਥੇ, ਕਹਿੰਦਾ ਕੱਲ ਨੂੰ ਉੱਥੇ ਤਾਂ ਆ ਰਿਹਾ, ਕਹਿੰਦਾ ਰੂਮ 'ਚ।
ਕਿੱਥੇ ਆ ਗਿਆ? ਰੂਮ 'ਚ ਕਬ ਆਇਆ?
ਹਾਂ। ਕੱਲ।
ਕਦੋਂ ਗੱਲ ਹੋਈ ਤੇਰੀ? ਕੱਲ ਆਇਆ?
ਅੱਜ ਕੀ ਗੱਲ ਹੋਈ ਆ ਮੇਰੀ ਸਵੇਰੇ।
ਹਾਂ।
ਕਹਿੰਦਾ ਇੱਥੇ ਹੀ ਆਗਾ, ਮੈਨੂੰ ਉਹਨੇ ਐਂ ਕਿਹਾ।
ਇੱਥੇ ਕਿੱਥੇ?
ਪਹਿਲਾਂ ਤਾਂ ਉਹਦਾ ਫੋਨ ਹੀ ਨਹੀਂ ਲੱਗ ਰਿਹਾ ਸੀਗਾ, ਸਵੇਰੇ ਉਹਨੇ ਆਪ ਹੀ ਮੈਸੇਜ ਕੀਤਾ ਸੀਗਾ।
ਹਾਂ।
ਤੇ ਮੈਂ ਕਿਹਾ ਕਦੋਂ ਆਉਂਗੇ? ਕਹਿੰਦਾ ਕੱਲ ਨੂੰ ਆਊਂ। ਅੱਜ ਲੱਗਦਾ ਜੀ ਭਾਬੀ ਨਹਾ ਕੇ ਆਈ ਹੋ।
ਕੱਲ ਨੂੰ।
ਨਹੀਂ, ਮੈਂ ਰੋਜ਼ ਹੀ ਨਹਾ ਕੇ ਆਉਣੀ ਹੈਗੀ। ਮੇਰੇ ਖਿਆਲ ਨਾਲ ਤੂੰ ਅੱਜ ਨਹਾ ਕੇ ਬੈਠਾ ਲਾਈਵ ਦੇ ਵਿੱਚ। ਹਾਜ਼ਰੀ ਲਾ ਲਈ। ਹਾਂ, ਹਾਜ਼ਰੀ ਲੱਗ ਗਈ ਤੇਰੀ, ਠੀਕ ਆ।
ਤਸਵੀਰ ਨਹੀਂ ਹੋਈ ਅੱਜ ਪਰਸੋਂ।
ਹੂੰ।
ਤਸਵੀਰ ਨਹੀਂ ਹੋਈ।
ਜਮੀ ਨਹੀਂ ਹੈਗੀ। ਆ ਜਿਹੜੇ ਉਹਦੇ ਨਾਲ ਸੀਗੇ ਜਿਹੜੇ ਮੁੰਡੇ ਜੇ ਉਹ ਲੜੀ ਜਾਂਦੇ ਹੈ, ਫਿਰ ਤੂੰ ਉਹਨਾਂ ਨੂੰ ਕਾਹਤੋਂ ਕਹੀ ਜਾਂਦਾ ਸੀ ਉਹਨਾਂ ਮੂਹਰੇ?
ਤੇ ਉਹ ਉਹਨਾਂ ਨਾਲ ਸੀ, ਤੂੰ ਦੇਖੀ ਜਾਂਦੀ ਸੀ।
ਫਿਰ ਕੀ ਹੁੰਦਾ ਸੀਗਾ ਨਾ।
ਨਾ। ਓਏ ਸਾਰਾ ਸਾਰਾ ਆ ਗਏ।
ਸੁਖਚੈਨ ਸਿੰਘ ਕਿੱਥੇ? ਕੀ ਕਿੱਥੇ? ਅੱਛਾ, पापा तेरी हेल्प करेंगे जितना भी होएगा, जितना ऊपर वाले ने औकात दिया है उतना आपको। ਅੱਛਾ, ਨਹੀਂ ਨਹੀਂ ਵੀਰੇ, ਤੁਸੀਂ ਤਾਂ ਸੀਰੀਅਸ ਹੀ ਲੈ ਗਏ। ਹਾਂ।
ਪੱਕਾ ਇਹ ਕਿਹਾ ਕਿ ਰੂਮ ਮੇ ਆ ਗਏ?
ਹਾਂ, ਹੀ ਕਹਿੰਦਾ ਸੀਗਾ।
ਰੂਮ ਉੱਥੇ ਨਾ ਕਹਿੰਦਾ।
ਨਹੀਂ, ਪਰ ਫਿਰ ਉੱਥੇ ਤਾਂ ਰੇਂਜ ਵੀ ਨਹੀਂ ਆ ਰਹੀ ਸੀਗੀ। ਕਹਿੰਦਾ ਕੱਲ ਨੂੰ ਆਊਂਗਾ, ਉਹਨੇ ਐਂ ਕਿਹਾ। ਫਿਰ ਕੱਲ ਨੂੰ ਆਊਗਾ, ਇਹਦਾ ਮਤਲਬ ਫਿਰ ਇੱਥੇ ਹੀ ਆ ਰਿਹਾ, ਰੈਸਟ ਵੀ ਕਰੂਗਾ ਉਹ ਆ ਕੇ।
ਕੱਲ ਨੂੰ
ਤੁਸੀਂ ਤਾਂ ਸੀਰੀਅਸ ਹੀ ਲੈ ਗਏ। ਮੈਂ ਵੈਸੇ ਕੋਈ ਦੁਕਾਨ <laughs> ਕਰਨਾ ਨਹੀਂ ਚਾਹੁੰਦੀ, ਨਾ ਕੋਈ ਸ਼ੋਰੂਮ ਕਰਨਾ ਚਾਹੁੰਦੀ ਹੈਗੀ, ਹਨਾ। ਬਾਕੀ ਚਲੋ ਤੁਸੀਂ ਦਿਲੋਂ ਇਦਾਂ ਕਿਹਾ ਨਾ ਵੀ ਮੈਂ ਤੁਹਾਡੀ ਹੈਲਪ ਕਰੂੰਗਾ, ਵੀ ਬਹੁਤ ਦੋ ਤਿੰਨ ਜਣਿਆਂ ਨੇ ਕਿਹਾ ਹੈਗਾ, ਧੰਨਵਾਦ ਤੁਹਾਡਾ। ਤੇ ਪਰ ਮੈਂ ਹਜੇ ਕਰਨੀ ਨਹੀਂ ਹੈਗੀ, ਕੋਈ ਗੱਲ ਨਹੀਂ, ਜਦੋਂ ਕਰਾਂਗੇ ਤਾਂ ਤੁਹਾਨੂੰ ਦੱਸਾਂਗੇ ਜ਼ਰੂਰ, ਹਨਾ। ਕੱਲ ਨੂੰ ਵੀ ਆਉਂਗੀ, ਹਾਂ ਕੱਲ ਨੂੰ ਵੀ ਆਉਂਗੀ ਮੈਂ ਲਾਈਵ ਦੇ ਵਿੱਚ। ਮੂਸੇ ਵਾਲਾ ਪਹਿਲਾਂ ਕਸਟਮਰ ਚੱਲੀ ਜਾਂਦੇ ਸੀਗੇ ਬਾਹਰ, ਮੈਂ ਤਾਂ ਕਰਕੇ ਸਟੋਕ ਦੇ ਵਿੱਚ ਆ ਗਈ ਸੀਗੀ। ਹੁਣ ਦਿਖਾਉਣੀ ਮੈਂ ਤੁਹਾਨੂੰ। ਆ ਬੈਠੇ ਰੇਸ਼ਮਾ ਮੈਡਮ।
ਕੱਪ ਕੇ ਉਹ ਹੋਣੇ।
ਹੈਂ, ਹੁਣ ਪੁੱਛ ਰਹੇ ਹੋ ਆਦੀ ਭਾਸ਼ਾ ਦੇ ਵਿੱਚ ਕੱਪ ਕਾ ਕਾਹਤੋਂ ਉਹਦਾ।
ਇਹ ਅੱਛਾ ਬੋਲ ਕੇ ਨਾ।
ਹੈਲੋ, ਅੱਛਾ ਹੁਣ ਮੈਂ ਆਰਟੀਕਲ ਦਿਖਾਵਾਂ, ਹੋਰ ਨਵੇਂ ਆਰਟੀਕਲ ਆ ਗਏ ਬਲੂ ਪੈਚ ਦੇ ਵਿੱਚ।
ਇਹ ਯਾਰ ਭੋਲਾ ਹੋਣੇ ਭੋਲਾ ਹੈ ਬੋਲੇ।
ਹੈ
ਕਿੰਨੇ ਜਣੇ ਜੁੜੇ?
ਜੱਸੂ, ਇਹਨੂੰ ਦਿਖਾ ਦੇਣਾ ਲੰਮੀ ਨੱਕ ਵਾਲੇ ਨੂੰ।
ਦਿਖਾਵਾਂ ਲੰਮੇ ਨੱਕ ਵਾਲੇ ਨੂੰ।
ਫੇਰ ਕੀ ਹੁੰਦਾ? ਮੈਂ ਤਾਂ ਲੰਮੇ ਲਾ ਕੇ ਥੋੜੇ ਲੱਗਦੇ ਆ। ਤੈਨੂੰ ਕੀ ਹੈ? ਤੂੰ ਤੂੰ ਕਿਵੇਂ ਬੋਲਦੇ ਨਾ ਤੂੰ ਇੱਧਰ ਦੀ ਨਾ ਤੂੰ ਉੱਧਰ ਦੀ ਆ।
ਇਹਨੇ ਕਾਕੇ ਦੀ ਗਲੀ ਦੀ ਦਿਖਾ ਦੇ ਆ।
तो का भोला नहीं बोली क्यों है?
ਚੱਲ ਲੰਮੀ ਨੱਕ ਨਾ ਦਿਖਾ ਦੇ, ਜਿਹੜੇ ਮੋਗਲੇ ਜਿਹੇ ਨਾ ਖੁੱਲੇ ਜਿਹੇ।
ਮੈਂ ਕਿਹਾ ਸਰ ਤੁਹਾਡੇ ਨੇ ਕੱਲ
ਮੇਰਾ ਸੁਣਾ
ਨਾ ਭੋਲਾ
ਵੀ ਨਹੀਂ ਆਣਾ। ਨਹੀਂ, ਕੱਲ ਨੂੰ ਤਾਂ ਆਊਗਾ, ਉਹਦਾ
ਜੱਸੂ,
ਨਾ ਤਾਂ ਭੋਲਾ ਮੈਂ
ਫੋਨ ਆਇਆ ਸੀਗਾ ਮੇਰੇ
ਇਹਨੂੰ ਐ
ਫੋਨ ਕੀਤਾ ਭੋਲਾ
ਕੋਲ।
ਕਹਦੇ,
ਫੋਨ ਪੁੱਛਦੇ ਥੇ।
ਹੈਂ, ਕੀ ਕਹਿੰਦਾ?
ਝੋਟੇ ਖੜੇ ਤੇ ਚਾਚੇ ਸੜੇ ਉੱਧਰ। ਮੇਰੇ ਵੀ ਕੈਮਰਾ ਫੇਰ ਕਿਉਂ ਕਰਦਾ?
ਫਿਰ ਤੂੰ ਕਿਉਂ ਬੋਲਿਆ?
ਬੋਲ ਤਾਂ ਸਕਦਾ ਕਿਆ
ਕੀ ਮੈਨੂੰ ਤਾਂ ਸਮਝ ਨਹੀਂ ਆਈ।
ਨਹੀਂ ਬੋਲ ਸਕਦਾ।
ਬੋਲੇ?
कल ये परसों आएंगे मेरे ख्याल से।
ਕੀ ਬੋਲ?
ਇਹ ਤਾਂ ਬੋਲਦੇ ਰੂਮ ਮੇਂ ਪੜਾ ਹੈ।
ਨਹੀਂ, ਸਰ ਨੇ ਮੈਨੂੰ ਐ ਕਿਹਾ ਸੀ, ਕਹਿੰਦਾ ਮੈਂ ਕੱਲ ਨੂੰ ਆ ਜਾਊਂਗਾ। ਫਿਰ ਹੁਣ ਕੀ ਕਹਿ ਸਕਦੇ ਆਂਗੇ, ਉਹਨੇ ਮੈਨੂੰ ਐ ਕਿਹਾ।
ਚਾਚੇ ਸੜੇ ਝੋਟੇ ਖੜੇ
ਮੈਂ ਲਾਇਆ ਸੀ ਸਵੇਰੇ ਫੋਨ।
ਮੈਂ ਵੀਡੀਓ ਬਣਾ ਲਾ ਤੇ
ਜਿੰਨਾ ਦੂਰ ਰਹੋ ਨਾ ਸਿਹਤ ਲਈ ਉਨਾ ਹੀ ਚੰਗਾ।
ਡਿਸਟਰਬ ਨਾ ਕਰ।
मैं तो अभी क्या होता पता है, उसकी जनानी नहीं आएगी जनानी।
ਦੀਦੀ ਨੇ ਪੰਗੇ ਨਾ ਕਰੋ, ਗੁੱਸਾ ਅੱਜ।
मैं कहा पैसे को जनानी से करना गोल गोल छोड़कर चला जाए वहाँ का कर जनानी तो बड़ा गुस्सा कर रही थी।
ਨਹੀਂ ਨਹੀਂ, ਗੁੱਸੇ ਤਾਂ ਕਾਹਨੂੰ ਮੈਂ।
तो कहीं पे जनानी को गुस्सा नहीं गुस्सा साढ़े 12 पे नहीं मैं दूसरा फोन किया है।
ਆਪਨੇ ਕੁਝ ਬਤਾਇਆ ਨਹੀਂ। ਤੁਸੀਂ ਸੰਡੇ ਹੁੰਨੇ?
ਦੂਰ।
पीड़ी को फोन कर उसकी भी 4000 के अकाउंट हो गई है।
ਹਾਂ, ਅਸੀਂ ਸੰਡੇ ਨੂੰ ਵੀ ਹੁੰਨੇ ਇੱਥੇ।
पहले 9000 था ना, 13,000 हो गई थी।
1.5 ਲੱਖ ਰੁਪਇਆ ਸੈਲਰੀ ਹੈ, ਇੱਕ ਸੈਲਰੀ ਆਪਕੋ ਦੇਤਾ ਹੈ, ਕਿਆ ਮੁਸ਼ਕਿਲ ਹੈ।
ਹਾਂ, ਬਾਕੀ ਬੋਲ ਬੋਲ ਸਹੀ।
ਨਹੀਂ ਨਹੀਂ, ਬਸ ਠੀਕ ਹੈ ਵੀਰੇ, thank you, ਧੰਨਵਾਦ ਤੁਹਾਡਾ। ਦੂਜੀ ਕਿਹਾ, ਅੱਛਾ ਉਹਨੂੰ ਕਹਿੰਦੇ ਰੇਸ਼ਮਾ ਨੂੰ, ਉਹ ਤਾਂ ਹੀ ਰਹਿੰਦੀ ਹੈ, ਗੁੱਸੀ ਹੈ। ਆ ਦੇਖ ਇੱਧਰ ਇੱਕ ਆ ਪੰਗੇ ਲਈ ਜਾਂਦਾ ਗਾ, ਹੱਥ ਕਰੀ ਜਾਂਦਾ ਕੈਮਰੇ ਦੇ ਮੂਹਰੇ।
ਇਹ ਕਾਹਦੇ ਆ?
ਸੁਖਚੈਨ ਨੇ ਉੱਪਰ ਵੀ ਕੁਛ ਕਿਹਾ ਸੀ ਮੇਰੇ ਖਿਆਲ ਨਾਲ।
ਇੰਸਟਾ
इस बार में कौन से शहर में, शहर का नाम बताओ ਜੀ ਪਲੀਜ਼।
ਹੂੰ
ਸ਼ਹਿਰ ਪੰਜਾਬ ਦੇ ਵਿੱਚ ਬਰਨਾਲਾ ਦਾ
ਐਕਸੀਡੈਂਟ ਵਾਲਾ ਜਿਹਾ।
ਹੈ, ਐਚ ਈਟਨ ਪਲਾਜ਼ਾ ਹੰਡਿਆਇਆ।
ਕਹਿੰਦਾ ਵੀਰਾ, ਕਹਿੰਦਾ ਸਾਹਮਣੇ ਤੋਂ ਹੈਲੋ ਕਰਦਾ, ਸ਼ਰਮ ਆਉਂਦੀ ਹੈ ਇਹਨੂੰ। ਸਾਹਮਣੇ ਤੋਂ ਹੈਲੋ ਨਹੀਂ ਕਰਦਾ ਇਹ, ਐਂ ਕਰਦਾ, ਕਹਿੰਦਾ ਮੈਨੂੰ ਕੈਮਰੇ ਦੇ ਸਾਹਮਣੇ ਨਾ ਲੈ ਕੇ ਆਈਂ, ਕਹਿੰਦਾ ਮੈਨੂੰ ਸ਼ਰਮ ਆਉਂਦੀ ਹੈ ਕਿ ਦੇਖ ਕੁੜੀ ਬਣਿਆ ਰਹਿੰਦਾ ਇਦੋਂ। ਦਿਖਾ ਉਹ ਜੋ ਮਾੜਾ ਜਿਹਾ ਵੀ ਕੈਮਰੇ ਦੇ ਮੂਹਰੇ ਕਰਦੇ, ਉਧਰ ਭੱਜ ਜਾਂਦਾ ਹੈਗਾ। ਚੱਲੀਏ ਰੇਸ਼ਮਾ, ਆਪਣੇ ਬ੍ਰੇਕ ਦਾ ਟਾਈਮ ਖਤਮ ਹੋ ਗਿਆ। ਉਧਰ ਉਹ ਰੀਲਾਂ ਬਣਾਈ ਜਾਂਦੀ ਆ, ਦੇਖੋ ਲੈ। ਕੀ ਰਾਜ ਹੈ ਮੇਰੀ ਖੂਬਸੂਰਤੀ ਦਾ? ਮੇਰੀ ਖੂਬਸੂਰਤੀ ਦਾ ਇਹੀ ਰਾਜ ਹੈ ਕਿ ਮੈਂ ਖੁਸ਼ ਰਹਿੰਦੀ ਹਾਂ, ਹਮੇਸ਼ਾ ਹੱਸਦੀ ਵਸਦੀ ਰਹਿੰਦੀ ਹਾਂ ਕਿ ਤੁਸੀਂ ਵੀ ਹੱਸਿਆ ਕਰੋ। ਜਿੰਨੀਆਂ ਮਰਜ਼ੀ ਟੈਨਸ਼ਨਾਂ ਹੋਣ, ਕੋਈ ਮਰਜ਼ੀ ਕੁਛ ਕਹੀ ਜਾਵੇ, ਹੱਸੀ ਜਾਇਆ ਕਰੋ ਬਸ, ਕਿਉਂਕਿ ਕੀ ਪਤਾ ਕਦੋਂ ਵਗ ਜਾਣਾ ਇੱਥੋਂ ਦੁਨੀਆ ਤੋਂ ਨਾ।
ਤੇਰਾ ਵਿੱਚ ਆਉਣਾ ਜ਼ਰੂਰੀ ਹੁੰਦਾ ਵਾ?
ਕੱਲ ਨੂੰ ਆਪਣੇ ਵਿਆਹ 'ਚ ਫੋਟੋ ਵੀ ਨਾ ਕਰਾਇਓ। ਤੈਨੂੰ ਕਹਿ ਰਿਹਾ ਉਹ, ਕਹਿੰਦਾ ਜੇ ਹੁਣ ਵੀਡੀਓ ਦੇ ਵਿੱਚ ਨਹੀਂ ਆ ਰਿਹਾ, ਕੱਲ ਨੂੰ ਆਦੇ ਵਿਆਹ ਤੇ ਫੋਟੋ ਵੀ ਨਾ ਕਰਵਾਈ।
ਕਿਹੜਾ ਕਹਿ ਰਿਹਾ? ਗੱਲ ਕਰਾ ਮੇਰੀ।
ਰੋਹਿਤ।
ਲੈ ਗੱਲ ਕਰਾ।
ਲੈ ਕਰ ਗੱਲ, ਖੜ ਜਾ। ਉਹ ਕਹਿੰਦਾ ਮੇਰੀ ਗੱਲ ਕਰਾ, ਹੁਣ ਤੂੰ ਉਹਨੂੰ ਦੇਈਂ ਜਵਾਬ, ਠੀਕ ਹੈ ਰੋਹਿਤ?
ਕੌਣ ਰੋਹਿਤ ਕੌਣ ਆ? ਅਰੇ रोहित कौन है?
ਕਰ ਗੱਲ ਹੁਣ ਤੂੰ ਗੱਲ ਕਰ। ਦੇਖੋ ਏਦਾਂ ਗੱਲ ਕਰ ਰਿਹਾ ਹੈਗਾ, ਮੇਰੇ ਵੱਲੀ ਕਰਕੇ ਕੈਮਰਾ, ਉਧਰ ਕਰ ਕੈਮਰਾ।
अपन कभी झुकेगा नहीं।
ਇਹ ਥੋੜਾ ਪਾਗਲ ਹੈ,
हम्म।
ਝੁਕੇਗਾ ਨਹੀਂ।
लाइव लूव होना बच्चों का काम है।
ये इसका
लाइव होना।
ਉਹ ਕਹਿੰਦਾ ਕਰਵਾਓ ਗੱਲ, ਉਹਦੇ ਕਹਿੰਦੇ ਕਰਵਾਓ ਕਹਿੰਦਾ ਮੈਂ ਆਊਂ।
इसकी इसकी जो नाक है ना, नाक मैं बता देती हूँ इसकी पूरा मतलब इसका सर्कल जो भी है, इसका नाक जो है ना इतना लंबा है, इतना लंबा है, इसीलिए ये कहता है कि वीडियो कॉल में ना मेरी नाक बहुत लंबी आती है।
ਉੱਤੇ ਕੋ ਤੁੱਕੀ ਜਾਂਦੀ ਆ ਫਿਰ।
ਰਾਮ ਰਾਮ ਸੱਬੇ ਬਾਈਆਂ ਕੋ, ਤੈਨੂੰ ਕਹਿ ਰਿਹਾ ਹੈਗਾ ਉਹ ਰੋਹਿਤ।
और और उसके जो गली है वो उससे भी बड़ा है।
ਰੇਸ਼ਮਾ, ਤੂੰ ਸਮਾਰ ਕੀ ਬੇਇੱਜ਼ਤੀ ਕਰਤੀ ਵਿਚਾਰੇ ਦੀ, ਮੇਰੇ ਭਾਈ ਦੀ।
गली में क्या होता है?
ਇਹ ਬਹੁਤ ਬੇਕਾਰ ਨੇਗੇ।
और इसको जुकाम ना लगा ही रहता है हमेशा, हमेशा नोजी नोजी फेंकते ही रहता है।
ਤੂੰ ਖਾ ਲਾ, ਤੂੰ ਖਾ ਲਾ।
ਰੇਸ਼ਮਾ ਦੀਦੀ ਕੀ ਕਹਿ ਰਿਹਾ? ਰੇਸ਼ਮਾ ਦੀ ਆਈਡੀ, ਰੇਸ਼ਮਾ ਦੀ ਆਈਡੀ ਦੇ। ਰੇਸ਼ਮਾ ਦੇਖੋ ਦੀਦੀ ਕਹਿੰਦੇ ਭੋਰਾ ਨਹੀਂ ਸੰਗਦੀ ਹੈਗੀ। ਆ ਦੇਖੋ, ਇਹ ਸੰਗਦਾ ਗਾ।
ਹਾਂ। ਇਹ
ਇਹਦਾ ਵਿਆਹ ਹੋ ਗਿਆ, ਇਹਨੂੰ ਕੋਈ ਸ਼ਰਮ ਨਹੀਂ, ਕੋਈ ਉਹ ਨਹੀਂ।
ਆ ਦੇਖ ਲਾ, ਮੁੰਡਿਆਂ ਨੂੰ ਨਹੀਂ ਹੁੰਦੀ ਕੋਈ ਸ਼ਰਮ। ਚੰਗਾ, ਅਸੀਂ ਹੁਣ ਆਪਦੇ ਸਟੋਰ 'ਚ ਜਾਂਦੇ ਹਾਂ। ਓਕੇ ਬਾਏ। ਜੇ ਆ ਗਏ ਸਾਰੇ ਕੱਲ ਨੂੰ ਦੱਸ ਦਿਓ, ਤੁਹਾਨੂੰ ਮੈਸੇਜ ਕਰ ਦਿਓ।
ਵਿਹਲਾ ਗਾ, ਵਿਹਲਾ ਗਾ, ਮੈਂ ਕੰਮ ਧੰਦਾ ਕਰਦਾ ਨਹੀਂ।
ਠੀਕ ਆ ਪਰਮਿੰਦਰ, ਓਕੇ ਬਾਏ। ਕਿਹੜਾ ਗੇਟ ਖੁੱਲੂਗਾ? ਇੱਕ ਗੇਟ ਤਾਂ ਖਰਾਬ ਆ। ਓਕੇ ਬਾਏ ਸਾਰਿਆਂ ਨੂੰ। ਹੁਣ ਮੈਂ ਆਪਦੇ ਸਟੋਰ ਦੇ ਵਿੱਚ ਜਾਂਦੀ ਹੈਗੀ। ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਨੇਗੇ ਸਾਰਿਆਂ ਨੇ। ਚਲੋ ਚਲੀਏ।